ਬਿਲਕੁਲ ਜੀ, ਕਿਹਾ ਮੈਂ ਕਈਆਂ ਨੂੰ ਕਿਹਾ, ਇੱਦਾਂ ਨਹੀਂ ਮੈਂ ਕਹਿੰਦਾ ਕਿ ਨਹੀਂ ਕੀਤਾ, ਕਿਸੇ ਨੇ ਸਾਥ ਦਿੱਤਾ ਅਤੇ ਕਾਫੀ ਜਣਿਆਂ ਨੂੰ ਕਿਹਾ ਵੀ ਕਈਆਂ ਨੇ ਨਹੀਂ ਸਾਥ ਦਿੱਤਾ। ਜੇ ਤੁਸੀਂ ਕਹਿੰਦੇ ਆ ਕਿ ਫੂਡ ਕਾਰਟ ਲੱਗੀ ਆ ਤਾਂ ਨਜ਼ਰੀਆ ਬਦਲ ਜਾਂਦਾ। ਜੇ ਅੱਜ ਮੈਂ ਰੈਸਟੋਰੈਂਟ ਕੀਤਾ, ਫਿਰ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਹੋਊਗਾ ਕਿ ਮੈਂ ਛੱਡ ਕੇ ਮੈਂ ਵੀ ਰੇਹੜੀ ਲਾ ਲੈਂਦਾ ਆ।
ਫੂਡ ਕਾਰਟ।
ਜਿਹੜਾ ਬੰਦਾ ਮਿਹਨਤ ਕਰਦਾ, ਹੁਣ ਜੇ ਮੈਂ ਮਿਹਨਤ ਕਰਕੇ ਮੈਂ ਰੈਸਟੋਰੈਂਟ ਲਾਈਨ ਦੇ ਵਿੱਚ ਆਇਆ, ਅਤੇ ਇਹ ਤਾਂ ਹੈ ਨਹੀਂ ਕਿ ਮੈਂ ਘਰ ਪੱਖੋਂ ਬਹੁਤ ਲੈਂਡਲੋਰਡ ਹਾਂ ਜਾਂ ਮੈਂ ਬਹੁਤ ਰਿਚ ਫੈਮਿਲੀ ਤੋਂ ਬਿਲੋਂਗ ਕਰਦਾ, ਅਤੇ ਲੋਕਾਂ ਦਾ ਨਜ਼ਰੀਆ ਬਦਲੂਗਾ, ਤਰਸ ਇੱਕ ਤਰ੍ਹਾਂ ਤਰਸ ਦਾ ਆਧਾਰ ਆ ਜਾਊਗਾ ਕਿ ਭਾਈ ਤਰਸ ਕਰਨਗੇ ਕਿ ਵੀ ਹਾਂ ਭਾਈ ਬੰਦਾ ਰੇਹੜੀ ਲਾ ਕੇ ਖੜ੍ਹਾ, ਇਹਦੇ ਕੋਲ ਖਾ ਲਓ, ਜੋ ਹੋਊਗਾ ਖਾ ਲੈਂਦੇ ਹਾਂ।
ਜ਼ਿਆਦਾਤਰ ਤਾਂ ਆਪਣੇ ਕਹਿੰਦੇ ਪੰਜਾਬੀ ਦੂਜੇ ਪਾਸੇ ਨੂੰ ਖੜ੍ਹਦੇ ਆ ਜਾ ਕੇ ਵੀ ਕੋਈ ਗੰਦ ਪਿੱਲ ਖਾ ਲਓ, ਕੋਈ ਚੱਕਰ ਨਹੀਂ।
ਅਤੇ ਫਿਰ ਵੀ ਜੇ ਨਾ ਰਿਸਪੋਂਸ ਮਿਲੇ ਤਾਂ ਫਿਰ ਕਿਤੇ ਨਾ ਕਿਤੇ ਦੁੱਖ ਲੱਗਦਾ। ਫਿਰ ਇਹੀ ਆ ਕਿ ਮੈਂ ਵੀ ਬੰਦ ਕਰਕੇ ਰੇਹੜੀ ਲਾ ਲੈਂਦਾ ਹਾਂ, ਕਿਉਂਕਿ ਰੈਸਟੋਰੈਂਟ ਦੇ ਵਿੱਚ ਤਾਂ ਮੀਡੀਆ ਕਹਿੰਦੇ ਆ ਭਾਈ ਪੈਸੇ ਵਾਲਾ ਹੈ, ਇਹਦੇ ਕੋਲ ਜਾ ਕੇ ਅਸੀਂ ਕੀ ਕਰਨਾ ਨਾ, ਵੀ ਇਹਦੀ ਤਾਂ ਪਹਿਲਾਂ ਹੀ ਬੱਲੇ ਬੱਲੇ ਆ। ਸੱਚ ਜਾਣਨ ਤੋਂ ਬਿਨਾਂ ਅਸੀਂ ਕਿਸੇ ਨੂੰ ਜੱਜ ਨਾ ਕਰੀਏ ਤਾਂ ਚੰਗੀ ਗੱਲ ਆ।
ਤੇ ਇੱਕ ਇਹ ਹੋ ਜਾਂਦਾ ਸਾਡੇ ਨਾ ਸੋਸ਼ਲ ਮੀਡੀਆ ਦੇ ਉੱਤੇ ਬੜਾ ਚੱਲਦਾ, ਜਿਹੜਾ ਬੰਦਾ ਸਾਈਡ ਦੇ ਉੱਤੇ ਸੜਕ 'ਤੇ ਕੋਈ ਵੈਸੇ ਰੇਹੜੀ ਲਾ ਕੇ ਖੜ੍ਹਾ, ਪੰਜਾਬੀ ਆ, ਉਹਦੀ ਕਹਾਣੀ ਵੱਡੀ ਆ, ਤਾਂ ਮਿੰਟਾਂ 'ਚ ਪਹੁੰਚ ਜਾਂਦੇ ਆ। ਜਦੋਂ ਰੈਸਟੋਰੈਂਟ ਕਰ ਲਏ ਉਹੀ ਬੰਦਾ ਤਾਂ ਕੋਈ ਨਹੀਂ ਪਹੁੰਚਦਾ। ਇਹ ਸਵਾਲ ਹੋ ਜਾਂਦੇ ਨੇ ਉਦੋਂ ਬਈ ਅਸੀਂ ਪ੍ਰਮੋਸ਼ਨਾਂ ਘੱਟ ਕਰਦੇ ਹਾਂ। ਉਹੀ ਬੰਦਾ ਹੁੰਦਾ ਜਿਹੜਾ ਰੋਡ ਦੇ ਉੱਤੇ ਖੜ੍ਹਾ ਹੁੰਦਾ, ਇਹ ਉਹੀ ਬੰਦਾ ਹੁੰਦਾ ਜਿਹੜਾ ਰੈਸਟੋਰੈਂਟ 'ਚ ਹੁੰਦਾ। ਫਰਕ ਇਹੀ ਹੁੰਦਾ ਕਿ ਉਹ ਨਜ਼ਰੀਆ ਬਦਲ ਜਾਂਦਾ ਦੇਖਣ ਦਾ। ਬਈ ਹੋਇਆ ਕਦੇ ਐਵੇਂ ਦਾ ਕਿ ਤੁਸੀਂ ਰੈਸਟੋਰੈਂਟ ਕੀਤਾ ਹੋਵੇ, ਕਿਸੇ ਨੂੰ ਕਿਹਾ ਹੋਵੇ ਕਿ ਸਾਡੇ ਨਾਲ ਵੀ ਆਓ ਕਦੇ ਵੀ, ਸਾਡੇ ਵੀ ਕਰ ਦਿਓ ਪ੍ਰਮੋਸ਼ਨ?
ਬਿਲਕੁਲ ਜੀ, ਕਿਹਾ ਮੈਂ ਕਈਆਂ ਨੂੰ ਕਿਹਾ, ਇੱਦਾਂ ਨਹੀਂ ਮੈਂ ਕਹਿੰਦਾ ਕਿ ਨਹੀਂ ਕੀਤਾ, ਕਿਸੇ ਨੇ ਸਾਥ ਦਿੱਤਾ ਅਤੇ ਕਾਫੀ ਜਣਿਆਂ ਨੂੰ ਕਿਹਾ ਵੀ ਕਈਆਂ ਨੇ ਨਹੀਂ ਸਾਥ ਦਿੱਤਾ। ਜੇ ਮੇਰੇ ਜਿੰਨੇ ਵੀ ਲਿੰਕ ਦੇ ਵਿੱਚ ਮਿੱਤਰ ਸੱਜਣ ਹੈਗੇ ਨੇ, ਉਹ ਸਾਰੇ ਮੇਰੇ ਬਾਰੇ ਜਾਣਦੇ ਨੇ। ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸੜਕ ਦੇ ਉੱਤੇ ਨਜ਼ਰੀਆ ਬਦਲ ਜਾਂਦਾ, ਇਹਦੇ ਵਿੱਚ ਗੱਲ ਦੋ ਹੁੰਦੀਆਂ। ਜਿਵੇਂ ਕਿ ਅਸੀਂ ਚੰਡੀਗੜ੍ਹ ਮੋਹਾਲੀ ਸ਼ਹਿਰ ਦੇ ਵਿੱਚ ਗੱਲ ਕਰਦੇ ਹਾਂ, ਤਾਂ ਉੱਥੇ ਨਜ਼ਰੀਆ ਐਵੇਂ ਬਦਲ ਜਾਂਦਾ ਕਿ ਕਈ ਵਾਰ ਅਸੀਂ ਬੈਕਗਰਾਊਂਡ ਨਹੀਂ ਪਤਾ ਹੁੰਦਾ ਸਾਨੂੰ ਉਹਦਾ। ਕਈ ਵਾਰ ਇੱਕ ਪਾਸੇ ਆ ਜਾਂਦਾ ਫੇਮ, ਇੱਕ ਪਾਸੇ ਤਾਂ ਲੋੜਵੰਦ ਬੰਦਾ ਜਿਹੜਾ ਮਿਹਨਤ ਕਰ ਰਿਹਾ ਉਹ ਆ, ਇੱਕ ਪਾਸੇ ਅੱਜ ਦੇ ਕਾ ਅੱਜ ਦੇ ਟਰੈਂਡ ਦੇ ਵਿੱਚ ਤੁਹਾਨੂੰ ਸ ਪਤਾ ਹੈ ਕਿ ਫੇਮ ਲੈਣ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਰਸ ਪਰਸਨੈਲਿਟੀਜ਼ ਨੇ ਜਿਨ੍ਹਾਂ ਨੇ ਫੂਡ ਕਾਰਟ ਲਾ ਕੇ
ਹੂੰ ਨਾਮ ਬਣਾ ਲਿਆ।
ਕਿਤੇ ਦੀ ਕਿਤੇ ਨਾਮ ਬਣਾ ਕੇ ਅਤੇ ਅੱਜ ਕਿਤੇ ਦੀ ਕਿਤੇ ਪਹੁੰਚੇ ਨੇ।
ਬਿਲਕੁਲ
ਇਹ ਤੁਸੀਂ ਮੀਡੀਆ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਪਤਾ ਵੀ ਆ।
ਬਿਲਕੁਲ ਬਿਲਕੁਲ।
ਜਿਹੜਾ ਬੰਦਾ ਮਿਹਨਤ ਕਰਦਾ, ਹੁਣ ਜੇ ਮੈਂ ਮਿਹਨਤ ਕਰਕੇ ਮੈਂ ਰੈਸਟੋਰੈਂਟ ਲਾਈਨ ਦੇ ਵਿੱਚ ਆਇਆ, ਅਤੇ ਇਹ ਤਾਂ ਹੈ ਨਹੀਂ ਕਿ ਮੈਂ ਘਰ ਪੱਖੋਂ ਬਹੁਤ ਲੈਂਡਲੋਰਡ ਹਾਂ ਜਾਂ ਮੈਂ ਬਹੁਤ ਰਿਚ ਫੈਮਿਲੀ ਤੋਂ ਬਿਲੋਂਗ ਕਰਦਾ ਕਿ ਬਣਾ ਦਿੱਤਾ ਤਾਂ ਜੇ ਕਸਟਮਰ ਆ ਗਏ ਤਾਂ ਠੀਕ ਆ, ਨਹੀਂ ਤਾਂ ਮੈਂ ਹੁਣ ਇੰਨੀ ਉਮੀਦ ਨਾਲ, ਇੰਨੇ ਸ਼ੌਂਕ ਨਾਲ, ਇਕੱਲੀ ਇਕੱਲੀ ਚੀਜ਼ ਆਪਣੀ ਰੀਝ ਨਾਲ, ਜੋ ਮੇਰਾ ਰੈਸਟੋਰੈਂਟ ਦਾ ਨਾਮ ਆ ਉਹਦੇ ਰਿਲੇਟਡ ਬਣਾਇਆ, ਅਤੇ ਉਮੀਦ ਵੀ ਕਰਦਾ ਕਿ ਸਾਰੇ ਜਣੇ ਆਉਣ, ਰਿਸਪੋਂਸ ਦੇਣ, ਫੂਡ ਟਰਾਈ ਕਰਨ, ਵਾਈਬ ਇੱਥੇ ਐਂਬੀਐਂਸ ਆ ਕੇ ਵੇਖਣ, ਅਤੇ ਜੇ ਕਮੀ ਪੇਸ਼ੀ ਹੈ ਮੈਨੂੰ ਦੱਸਣ, ਅਸੀਂ ਉਹ 'ਤੇ ਕੰਮ ਕਰਾਂਗੇ, ਅਸੀਂ ਉਹਨੂੰ ਦੂਰ ਕਰਾਂਗੇ।
ਗੋਲ ਦਮਾਲਾ ਦਾੜਾ ਪ੍ਰਕਾਸ਼ ਤੇ ਗੱਤਕੇ ਦੇ ਵਿੱਚ ਵੀ ਪੂਰਾ ਬਾਈ ਨੇ ਕਹਿੰਦਾ ਜੋਸ਼ ਬੰਨੀ ਰੱਖਿਆ ਨਾ ਤੁਸੀਂ ਜਿਸ ਚੀਜ਼ ਨਾਲ, ਤੇ ਖਾਸ ਤੌਰ ਤੇ ਇੱਕ ਤਸਵੀਰ ਬਣ ਜਾਂਦੀ, ਨਜ਼ਰੀਆ ਬਣ ਜਾਂਦਾ ਹੈ, ਖਾਸ ਕਰਕੇ ਜਦੋਂ ਦਮਾਲਾ ਹੁੰਦਾ, ਕਹਿੰਦੇ ਪੰਜਾਬੀ ਹੈ, ਕੋਈ ਗੰਦ ਪਿੱਲ ਨਹੀਂ ਖਵਾਏਗਾ।
ਬਿਲਕੁਲ
ਜ਼ਿਆਦਾਤਰ ਤਾਂ ਆਪਣੇ ਕਹਿੰਦੇ ਪੰਜਾਬੀ ਦੂਜੇ ਪਾਸੇ ਨੂੰ ਖੜ੍ਹਦੇ ਜਾ ਕੇ ਵੀ ਕੋਈ ਗੰਦ ਪਿੱਲ ਖਾ ਲਓ, ਕੋਈ ਚੱਕਰ ਨਹੀਂ।
ਬਿਲਕੁਲ
ਸਾਫ਼ ਸਫਾਈ ਖਾਂਦੇ ਇੱਥੇ ਆ ਕੇ ਕਿ ਨਹੀਂ, ਫਿਰ ਗੰਦ ਪਿੱਲ ਹੀ ਖਾਈ ਜਾ ਰਹੇ ਕਈ?
<laughs> ਦੇਖੋ, ਆਪੋ ਆਪਣਾ ਨਜ਼ਰੀਆ, ਅਸੀਂ ਤਾਂ ਬਹੁਤ ਜ਼ੋਰ ਲਾਉਂਦੇ ਹਾਂ ਕਿ ਹਰ ਕਿਸੇ ਨੂੰ ਖਿੱਚਣ ਨੂੰ ਕਿ ਸਾਡੇ ਕੋਲ ਆਉਣ। ਜੇ ਤੁਸੀਂ ਮਤਲਬ ਕਿ ਹੁਣ ਕਹਿਣ ਦਾ ਨਜ਼ਰੀਆ ਇਹੀ ਹੈ ਕਿ ਜੇ ਤੁਸੀਂ ਕਹਿੰਦੇ ਆ ਕਿ ਫੂਡ ਕਾਰਟ ਲੱਗੀ ਆ ਤਾਂ ਨਜ਼ਰੀਆ ਬਦਲ ਜਾਂਦਾ। ਜੇ ਅੱਜ ਮੈਂ ਰੈਸਟੋਰੈਂਟ ਕੀਤਾ, ਫਿਰ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਹੋਊਗਾ ਕਿ ਮੈਂ ਛੱਡ ਕੇ ਮੈਂ ਵੀ ਰੇਹੜੀ ਲਾ ਲੈਂਦਾ ਆ, ਅਤੇ ਲੋਕਾਂ ਦਾ ਨਜ਼ਰੀਆ ਬਦਲੂਗਾ, ਤਰਸ ਇੱਕ ਤਰ੍ਹਾਂ ਤਰਸ ਦਾ ਆਧਾਰ ਆ ਜਾਊਗਾ ਕਿ ਭਾਈ ਤਰਸ ਕਰਨਗੇ ਕਿ ਵੀ ਹਾਂ ਭਾਈ ਬੰਦਾ ਰੇਹੜੀ ਲਾ ਕੇ ਖੜ੍ਹਾ, ਇਹਦੇ ਕੋਲ ਖਾ ਲਓ, ਜੋ ਹੋਊਗਾ ਖਾ ਲੈਂਦੇ ਹਾਂ।
ਫੂਡ ਕਾਰਟ।
ਹਾਲਾਂਕਿ ਇਹ ਨਹੀਂ ਪਤਾ ਕਿ ਉਹ ਖਵਾ ਕੀ ਰਿਹਾ ਆ।
ਬਿਲਕੁਲ।
ਮਤਲਬ ਕਿ ਜੇ ਮੈਨੂੰ ਆਪਣੀ ਚੀਜ਼ 'ਤੇ ਭਰੋਸਾ ਹੈ ਕਿ ਮੈਂ ਕੁਆਲਿਟੀ ਦੇ ਰਿਹਾ, ਜੇ ਮੈਂ ਉਸ ਚੀਜ਼ ਦੀ ਪੂਰੀ ਕੋਸਟ ਲੈ ਰਿਹਾ, ਤਾਂ ਮੈਨੂੰ ਉਸ 'ਤੇ ਭਰੋਸਾ ਹੈ ਕਿ ਮੈਂ ਵਧੀਆ ਹੀ ਖਵਾਵਾਂਗਾ।
ਹੂੰ ਬਿਲਕੁਲ।
ਅਤੇ ਉਸ ਚੀਜ਼ ਕਰਕੇ ਜੇ ਹੁਣ ਲੋਕਾਂ ਨੂੰ ਨਹੀਂ ਪਸੰਦ ਹੈਗਾ ਤਾਂ ਉਹ ਫਿਰ ਹੁਣ ਉਹਦੇ ਵਿੱਚ ਅਸੀਂ ਕੁਛ ਨਹੀਂ ਕਹਿ ਸਕਦੇ।
ਹੂੰ
ਅਸੀਂ ਮੈਂ ਆਪਣੇ ਵੱਲੋਂ ਬਹੁਤ ਜ਼ੋਰ ਲਾਉਂਦਾ ਕਿ ਹਾਂ ਵਾਕਿਆ ਤੁਸੀਂ ਹਾਈਜੀਨਿਕ ਦੇਖੋ। ਜੇ ਹੁਣ ਓਇਲ ਆ, ਕਈ ਕਈ ਵਾਰ ਕਾਲਾ ਹੋਇਆ ਹੁੰਦਾ ਅਤੇ ਉਹ ਫੂਡ ਟਰਾਈ ਖਾਂਦੇ ਆ। ਮੈਂ ਉਹਦੇ ਕਿਸੇ ਦੀ ਕਿੰਤੂ ਪਰੰਤੂ ਕਿਸੇ ਦੀ ਮਿਹਨਤ 'ਤੇ ਨਹੀਂ ਕਰਦਾ, ਪਰ ਹਾਂ ਇੱਕ ਵਾਰ ਮੌਕਾ ਸਾਰਿਆਂ ਨੂੰ ਦੇਣਾ ਚਾਹੀਦਾ ਤਾਂ ਕਿ ਕਮੀ ਪੇਸ਼ੀ ਆ ਉਹ ਵੀ ਦੱਸਣੀ ਚਾਹੀਦੀ ਆ।
ਬਿਲਕੁਲ।
ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰੇ ਕੋਲ ਆ ਕੇ ਤੁਸੀਂ ਫੂਡ ਟਰਾਈ ਕਰੋ, ਜਿੱਥੇ ਕਮੀ ਪੇਸ਼ੀ ਆ ਮੈਨੂੰ ਦੱਸੋ, ਮੈਂ ਉਹਨੂੰ ਦੂਰ ਕਰੂੰਗਾ। ਪਰ ਹਾਂ ਇੱਕ ਬੰਦੇ ਨੇ ਉਮੀਦ ਨਾਲ, ਕਿਉਂਕਿ ਇਹ ਚੀਜ਼ ਮੈਨੂੰ ਸਰਾਊਂਡਿੰਗ ਤੋਂ ਹੀ ਕਿਹਾ ਗਿਆ ਸੀ, ਮਤਲਬ ਕਿ ਕਹਿ ਲਓ ਮਿੱਤਰ ਸੱਜਣ ਕਹਿ ਲਓ ਜਾਂ ਕਸਟਮਰਸ ਕਹਿ ਲਓ, ਕਿਉਂਕਿ ਜਦੋਂ ਮੈਂ ਸਟਾਰਟਿੰਗ ਕੀਤੀ ਸੀਗੀ ਮੈਂ ਸਿੰਪਲ ਕੁਰਸੀਆਂ ਟੇਬਲ ਲਾ ਕੇ ਕੀਤੇ ਸੀਗੇ।
ਅੱਛਾ।
ਨਾਲ ਵਾਲੇ ਮੇਰੇ ਰੈਸਟੋਰੈਂਟ ਓਪਨ ਹੁੰਦੇ ਸੀਗੇ, ਵੀਹ ਪੱਚੀ ਲੱਖ ਰੁਪਈਆ ਲਾ ਕੇ ਰੈਸਟੋਰੈਂਟ ਓਪਨ ਹੁੰਦਾ ਸੀ, ਅਤੇ ਇਹ ਇੱਕ ਨੈਚੁਰਲੀ ਇਫੈਕਟ ਆ ਕਿ ਹਾਂ ਅੱਛਾ ਯਾਰ ਵਧੀਆ ਰੈਸਟੋਰੈਂਟ ਆ। ਉਹ ਮੈਨੂੰ ਵੀ ਕਿਤੇ ਲੱਗਦਾ ਸੀ ਕਿ ਹਾਂ ਮੈਂ ਵੀ ਕੁਛ ਕਰਾਂ। ਅਤੇ ਫਿਰ ਜਦੋਂ ਹੁਣ ਆਹ ਮੈਂ ਐਂਬੀਐਂਸ ਦੇ ਨਾਲ ਲੈ ਕੇ ਆਇਆ, ਅਤੇ ਫਿਰ ਵੀ ਜੇ ਨਾ ਰਿਸਪੋਂਸ ਮਿਲੇ ਤਾਂ ਫਿਰ ਕਿਤੇ ਨਾ ਕਿਤੇ ਦੁੱਖ ਲੱਗਦਾ। ਫਿਰ ਇਹੀ ਆ ਕਿ ਮੈਂ ਵੀ ਬੰਦ ਕਰਕੇ ਰੇਹੜੀ ਲਾ ਲੈਂਦਾ ਹਾਂ ਅਤੇ ਉਹ ਜ਼ਿਆਦਾ ਸਾਰੇ ਆਉਣਗੇ ਅਤੇ ਨਾਲੇ ਵਧੀਆ ਰਿਸਪੋਂਸ ਮਿਲੂਗਾ, ਨਾਲੇ ਮੀਡੀਆ ਪਹੁੰਚੂਗਾ ਜਿੱਦਾਂ ਬਾਕੀਆਂ ਕੋਲ ਪਹੁੰਚਦੇ ਨੇ।
ਉੱਥੇ ਸਾਰੇ ਆਣਗੇ। ਹਾਂ,
ਕਿਉਂਕਿ ਰੈਸਟੋਰੈਂਟ ਦੇ ਵਿੱਚ ਤਾਂ ਮੀਡੀਆ ਕਹਿੰਦੇ ਆ ਭਾਈ ਪੈਸੇ ਵਾਲਾ ਹੈ, ਇਹਦੇ ਕੋਲ ਜਾ ਕੇ ਅਸੀਂ ਕੀ ਕਰਨਾ ਨਾ, ਵੀ ਇਹਦੀ ਤਾਂ ਪਹਿਲਾਂ ਹੀ ਬੱਲੇ ਬੱਲੇ ਆ। ਪਰ ਸੱਚ ਜਾਣਨ ਤੋਂ ਬਿਨਾਂ ਅਸੀਂ ਕਿਸੇ ਨੂੰ ਜੱਜ ਨਾ ਕਰੀਏ ਤਾਂ ਚੰਗੀ ਗੱਲ ਆ।
ਜੱਜ ਨਾ ਟਾਈਮ। ਅੱਛਾ ਬਈ, ਹਿਸਟਰੀ ਦੀ ਗੱਲ ਕੀਤੀ, ਜਿਵੇਂ ਤੁਸੀਂ ਗੱਤਕਾ ਦੇ ਨਾਲ ਜੁੜੇ ਹੋਏ ਹੋ ਨਾ, ਦਲੇਰ ਗੱਤਕਾ ਗਰੁੱਪ ਹੈ ਨਾ, ਦਲੇ- ਹਾਂ, ਤਾਂ ਤੁਸੀਂ ਉੱਧਰ ਵੀ ਗੱਤਕੇ ਦੇ ਨਾਲ ਅ, ਸਾਰੀਆਂ ਚੀਜ਼ਾਂ ਦੇਖ ਰਹੇ ਸੀ, ਕਰ ਰਹੇ ਸੀਗੇ, ਬਹੁਤ ਦੂਰ ਦੂਰ ਤੱਕ ਖੇਡੇ।
ਦਲੇਰ ਖਾਲਸਾ।
ਤੁਹਾਡਾ ਉੱਧਰੋਂ ਇੱਧਰ ਆਉਣ ਦਾ ਕੀ ਮਕਸਦ ਸੀਗਾ ਕਿ ਇਹ ਕੰਮ ਵੀ ਕੀਤਾ ਜਾ ਸਕੇ?
ਮਕਸਦ ਦੇਖੋ, ਹੁਣ ਤੁਹਾਨੂੰ ਜਿਵੇਂ ਦੱਸਿਆ ਲੋਕਡਾਊਨ ਤੋਂ ਬਾਅਦ ਸਟਾਰਟ ਕੀਤਾ। ਇੱਕ ਗੱਤਕੇ ਦੇ ਵਿੱਚ ਅਸੀਂ ਨੈਸ਼ਨਲ ਟੀ ਵੀ 'ਤੇ ਵੀ ਗਏ ਹਾਂ, ਖੇਡੇ ਹਾਂ। ਇਹੋ ਜਿਹਾ ਕੋਈ ਮਕਸਦ ਨਹੀਂ ਸੀਗਾ, ਬਸ ਇਹ ਸੀਗਾ ਕਿ ਨਾਲ ਇੱਕ ਰੋਜ਼ਗਾਰ ਹੋ ਜਾਂਦਾ। ਹੁਣ ਜੇ ਮੈਂ ਇਹੀ ਪੈਸਾ ਲਾ ਕੇ ਬਾਹਰ ਨੂੰ ਚਲ ਜਾਂਦਾ, ਉੱਥੇ ਜਾ ਕੇ ਵੀ ਮੈਂ ਲੇਬਰ ਕਰਨੀ ਸੀਗੀ।
ਕਈ ਲੋਕ ਤਾਂ ਹੁਣ ਵੀ ਪੋਸਟਾਂ ਪਾਉਣਗੇ, ਕਈ ਵੀ ਪਾ ਦਿੰਦੇ ਆ ਕਿ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਕਮਾਓ, ਇੱਥੇ ਸਾਰਾ ਕੁਛ ਹੈ, ਪੰਜਾਬੀ ਬੜੇ ਸਾਥ ਦਿੰਦੇ ਨੇ, ਐਵੇਂ ਦੇ ਬੜੇ ਪੰਪ ਦਿੰਦੇ ਆ।
ਹੋਲੇ ਵੀ
ਫਿਰ ਜਦੋਂ ਕੋਈ ਇਨਵੈਸਟ ਕਰ ਲਏ ਉਦੋਂ ਫਿਰ ਕੋਈ ਨਹੀਂ।
ਹੁਣ ਉਹੀ ਗੱਲ ਆ ਨਾ, ਜੇ ਹੁਣ ਮਕਸਦ ਦੇਖੋ ਗੱਤਕੇ ਨੂੰ ਅਸੀਂ ਐਜ਼ ਅ ਪ੍ਰੋਫੈਸ਼ਨਲ ਅਸੀਂ ਖੇਡੇ ਹਾਂ ਅਤੇ ਟੀ ਵੀ ਸ਼ੋਜ਼ ਕੀਤੇ ਨੇ, ਬਹੁਤ ਵਧੀਆ ਸਾਨੂੰ ਰਿਸਪੋਂਸ, ਸੰਗਤ ਨੇ ਬਹੁਤ ਪਿਆਰ ਦਿੱਤਾ।
ਜੀ।
ਪਰ ਕਿਤੇ ਨਾ ਕਿਤੇ ਆ ਕੇ ਸਾਨੂੰ ਇੱਕ ਰੋਜ਼ਗਾਰ, ਹੁਣ ਹਰੇਕ ਕਿਸੇ ਦੀ ਪਰਿਵਾਰ ਨੂੰ ਜੇ ਅੱਗੇ ਅਸੀਂ ਦੇਖਣਾ ਆ, ਪਰਿਵਾਰ ਖਾਤਰ ਕੋਈ ਨਾ ਕੋਈ ਕੰਮ ਤਾਂ ਨਾਲ ਕਰਨਾ ਪੈਣਾ ਸੀਗਾ ਨਾ। ਅਤੇ ਉਹੀ ਜੇ ਮੈਂ ਪਰਿਵਾਰ ਨੂੰ ਛੱਡ ਕੇ ਬਾਹਰ ਚਲ ਜਾਂਦਾ, ਉੱਥੇ ਜਾ ਕੇ ਵੀ ਦਿਹਾੜੀਆਂ ਪਹਿਲਾਂ ਸਟਾਰਟ ਕਰਨੀਆਂ ਸੀਗੀਆਂ, ਫਿਰ ਮਿਹਨਤ ਕਰਨੀ ਸੀ। ਜੇ ਮੈਂ ਉਹੀ ਇਨਵੈਸਟਮੈਂਟ ਇੰਡੀਆ 'ਚ ਇੱਥੇ ਕੀਤੀ ਆ ਅਤੇ ਹੁਣ ਉਹ ਆਊਟਪੁੱਟ ਉਹੋ ਜਿਹਾ, ਹੁਣ ਜਿੱਦਾਂ ਤੁਸੀਂ ਕਿਹਾ ਕਿ ਕਮੈਂਟ ਕਰਨਗੇ, ਹੁਣ ਲੋਕਾਂ ਨੇ ਤਾਂ ਇਹਨਾਂ ਦੇ ਇਸ ਗੱਲਾਂ ਦੇ ਵਿੱਚੋਂ ਵੀ ਨੈਗੇਟਿਵ ਕਿਤੋਂ ਨਾ ਕਿਤੋਂ ਬਹੁਤ ਗੱਲਾਂ ਕੱਢ ਲੈਣੀਆਂ।
ਹੂੰ ਇਹ ਕਹਿਣਗੇ ਕਿ ਕਿਸਮਤ ਹੁੰਦੀ ਹੈ, ਕੋਈ ਨਾ ਮਹਾਰਾਜ ਨੇ ਆਪੀ ਭਲੀ ਕਰਨੀ ਹੈ, ਹਨਾ, ਇਹ ਵੀ ਚੀਜ਼ਾਂ ਕਹਿ
ਹਾਂਜੀ, ਇਹ ਵੀ ਕਹਿਣਗੇ ਕਿ ਬਿਜ਼ਨਸ ਟਾਈਮ ਲੈਂਦਾ, ਪਰ ਮੈਂ ਟਾਈਮ ਦੇ ਦਿੱਤੇ ਚਾਰ ਸਾਲ, ਜੇ ਸਰਵਾਈਵ ਕਰਨ ਵਾਲਾ ਵੀ ਕੰਮ ਨਾ ਹੋਵੇ ਫਿਰ ਮੈਂ ਕਿੱਥੇ ਜਾਵਾਂ।
ਟਾਈਮ ਲੈਂਦਾ। ਹੂੰ ਆਂਢ ਗੁਆਂਢ ਤਾਂ ਵੀ ਆ ਕੇ ਇੱਥੇ ਖਾ ਸਕਦਾ, ਰੋਪੜ ਇੰਨਾ ਵੱਡਾ, ਉਹ ਤਾਂ ਆ ਕੇ ਛਕ ਸਕਦਾ, ਗੰਦ ਪਿੱਲ ਖਾਣ ਨਾਲੋਂ ਤਾਂ ਇੱਥੇ ਆ ਕੇ ਖਾ ਸਕਦਾ।
ਬਿਲਕੁਲ ਜੀ, ਚਮਕੌਰ ਚਮਕੌਰ ਸਾਹਿਬ ਨਾਲ ਆ ਜੀ, ਮੋਰਿੰਡਾ ਨਾਲ ਆ ਜੀ, ਬਲਾਚੌਰ, ਨਵਾਂ ਸ਼ਹਿਰ, ਕੁਰਾਲੀ ਅਤੇ ਆ ਸਕਦੇ ਨੇ।
ਹੂੰ
ਮੈਂ ਹਾਈਵੇ ਦੇ ਉੱਤੇ ਬੈਠਾ, ਬਹੁਤ ਉਮੀਦ ਕਰਦਾ ਹਾਈਵੇ ਦੇ ਉੱਤੇ ਜਿਹੜਾ ਚੰਡੀਗੜ੍ਹ, ਮੋਹਾਲੀ, ਬਲਾਚੌਰ, ਨਵਾਂ ਸ਼ਹਿਰ, ਜਲੰਧਰ ਤੋਂ ਆਉਂਦੇ ਨੇ, ਇੱਕ ਵਾਰ ਆਉਣ ਮੌਕਾ ਦੇਣ। ਮਾਰਕੀਟ ਪੂਰੀ ਬਣੀ ਹੋਈ ਆ। ਮੈਂ ਇੱਥੇ ਇਹ ਨਹੀਂ ਕਹਿ ਰਿਹਾ ਇਕੱਲਾ ਮੇਰੇ ਕੋਲ ਆਉਣ, ਮਾਰਕੀਟ ਦੇ ਵਿੱਚ ਹੋਰ ਫੂਡ ਕੋਰਟ ਵੀ ਹੈਗੇ ਆ, ਉਹਨਾਂ ਕੋਲ ਸਾਰਿਆਂ ਕੋਲ ਆਉਣ, ਤਾਂ ਕਿ ਜੇ ਉਹਨਾਂ ਕੋਲ ਆਉਣਗੇ ਕੱਲ੍ਹ ਨੂੰ ਮੇਰੇ ਕੋਲ ਆਉਣਗੇ, ਮੇਰਾ ਹੌਸਲਾ ਅਫਜ਼ਾਈ ਹੋਊਗੀ, ਨਾਲ ਉਹਨਾਂ ਦੀ ਵੀ ਹੋਊਗੀ।
ਹੂੰ ਸਾਰੇ ਤੇ ਟਰਾਈ
ਇੱਥੇ ਕੋਈ ਨਿੱਜੀ ਮੇਰਾ ਇਹ ਨਹੀਂ ਹੈਗਾ ਕਿ ਮੇਰੇ ਕੋਲ ਆਉਣ, ਮੈਂ ਤਾਂ ਇਹ ਕਹਿ ਰਿਹਾ ਹਰ ਆਪਸ਼ਨ ਸਾਡੀ ਮਾਰਕੀਟ ਦੇ ਵਿੱਚ ਹੈਗੀ ਆ, ਚਾਹੇ ਉਹ ਰੋਪੜ ਸ਼ਹਿਰ ਤੋਂ ਆ, ਚਾਹੇ ਉਹ ਲਾਗੇ ਸ਼ਹਿਰ ਚਮਕੌਰ ਸਾਹਿਬ, ਬੇਲਾ, ਮੋਰਿੰਡਾ, ਸਾਡੇ ਕੋਲ ਸਾਰੀ ਆਪਸ਼ਨ ਹੈ ਇਸ ਮਾਰਕੀਟ ਦੇ ਵਿੱਚ। ਮੇਰੇ ਕੋਲ ਨਹੀਂ ਆਓ, ਦੂਜੇ ਕੋਲ ਆ ਜਾਓ, ਪਰ ਆਓ ਜ਼ਰੂਰ।
ਅੱਛਾ ਬਈ, ਅਸੀਂ ਨਾ ਜਦੋਂ ਕਦੇ ਕਿਸੇ ਦੀ ਇੰਟਰਵਿਊ ਕਰਦੇ ਨਾ ਇਸ ਤਰੀਕੇ ਨਾਲ, ਸਟਰੀਟ ਫੂਡ ਵਾਲੇ ਹੁੰਦੇ ਆ, ਰੇਹੜੀ ਲੱਗੀ ਹੁੰਦੀ ਆ, ਅਸੀਂ ਉਹਨਾਂ ਨੂੰ ਇਹ ਜ਼ਰੂਰ ਕਹਿੰਦੇ ਆ ਕਈ ਵਾਰ ਨਾ ਕਿ ਕੋਈ ਗੱਲ ਨਹੀਂ, ਮਾਲਕ ਕਿਰਪਾ ਕਰੇ ਤੁਹਾਨੂੰ ਚੰਗਾ ਰੈਸਟੋਰੈਂਟ ਦੇਵੇ ਨਾ, ਤੁਸੀਂ ਵੱਡਾ ਨਾਮ ਪਾਓ।
ਹਾਂਜੀ,
ਹੁਣ ਮੈਂ ਬੋਲ ਚੇਂਜ ਕਰਾਂ ਵੀ ਕੋਈ ਨਾ ਵੀ ਮੈਂ ਮੈਂ ਇਹ ਕਹਾਂ ਕਿ ਮਾਲਕ ਤੁਹਾਡੇ ਤੇ ਕਿਰਪਾ ਕਰੇ ਰੇਹੜੀ ਲਵਾਵੇ।
ਹੁਣ ਮੈਂ ਸ਼ੁਰੂ ਹੀ ਤੁਹਾਨੂੰ ਦਵੇ ਰੇਹੜੀ ਲਵਾਵੇ। ਬਿਲਕੁਲ ਜੀ, ਤੁਸੀਂ ਇਹ ਸਹੀ ਕਹਿੰਦੇ ਆ। ਹੁਣ ਮੈਂ ਜਦੋਂ ਮਿਹਨਤ ਹਿੰਮਤ ਕਰਕੇ ਦੇਖੋ, ਇੱਕ ਪੁਰਾਣੇ ਕੋਈ ਬਿਜ਼ਨਸ ਦੇ ਵਿੱਚ ਬੈਠਾ ਹੁੰਦਾ, ਪੁਰਾਣਾ ਕੋਈ ਦਸ ਪੰਦਰਾਂ ਸਾਲ ਤੋਂ ਕੋਈ ਬਿਜ਼ਨਸ ਕਰ ਰਿਹਾ ਆ, ਉਹਦੇ ਮੁਕਾਬਲੇ 'ਚ ਆ ਕੇ ਇੱਕ ਬਹਿਣਾ, ਮਤਲਬ ਕਿ ਮਾਰਕੀਟ ਦੇ ਵਿੱਚ ਬਹੁਤ ਪੁਰਾਣੇ ਹੋਟਲ ਨੇ, ਰੈਸਟੋਰੈਂਟਸ ਨੇ, ਜੇ ਉਹਨਾਂ ਦੇ ਮੁਕਾਬਲੇ ਦੇ ਵਿੱਚ ਮੈਂ ਆਪਣੇ ਆਪ ਨੂੰ ਕਾਬਲੀਅਤ ਜਾਂ ਮਿਹਨਤ ਕਰਕੇ ਮੈਂ ਆ ਕੇ ਬੈਠਾ ਹਾਂ, ਤਾਂ ਮੈਨੂੰ ਆਪਣੇ ਆਪ 'ਤੇ ਕੋਨਫੀਡੈਂਸ ਹੈਗਾ, ਹੁਣ ਵੀ ਹੈਗਾ, ਮੈਂ ਨਹੀਂ ਕਹਿ ਰਿਹਾ ਨਹੀਂ ਹੈਗਾ, ਕੋਨਫੀਡੈਂਸ ਹੈਗਾ ਸੀਗਾ ਅਤੇ ਆ ਕੇ ਬੈਠਾ। ਹੁਣ ਤੁਹਾਡੇ ਬੋਲਾਂ ਵਾਂਗੂ ਇਹੀ ਆ ਕਿ ਜੇ ਤੁਸੀਂ ਉਹਨਾਂ ਨੂੰ ਕਹਿੰਦੇ ਆ ਕਿ ਮਾਲਕ ਛੇਤੀ ਛੇਤੀ ਤੁਹਾਨੂੰ ਰੈਸਟੋਰੈਂਟ ਦੇਵੇ, ਤੁਸੀਂ ਹੁਣ ਮੈਨੂੰ ਇਹ ਕਹਿ ਦਿਓ ਭਾਈ ਛੇਤੀ ਛੇਤੀ ਤੁਹਾਡਾ ਫੂਡ ਰੇਹੜੀ ਲਵਾਵੇ ਕਿਤੇ ਨਾ ਕਿਤੇ।
ਰੇਹੜੀ ਲਵਾਵੇ ਹਨਾ।
ਹਾਂ, ਮੈਂ ਪੰਜ ਚਾਰ ਰੇਹੜੀਆਂ ਹੋਰ ਲਾ ਲਵਾਂ।
ਹੋਲਾ।